ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤਾਹਿਰਾ ਭਸੀਨ ਅਤੇ ਅੱਜ ਅਸੀਂ ਤੁਹਾਡੇ ਮੂਹਰੇ ਪੇਸ਼ ਕਰ ਰਹੇ ਹਾਂ ਸਾਡਾ ਨਵਾਂ ਸ਼ੋਅ ਦੇਸੀ ਸਟਾਰਸ ਦਾ ਫਰਸਟ ਐਪੀਸੋਡ। ਸੋ ਦੇਸੀ ਸਟਾਰਸ, ਅੱਜ ਅਸੀਂ ਇਹੋ ਜਿਹਾ ਅ, ਗਾਇਕ ਲੈ ਕੇ ਆਏ ਹਾਂ ਜਿਹੜਾ ਬਿਲਕੁਲ ਹੀ ਦੇਸੀ ਹੈ, ਟਿਪੀਕਲ ਦੇਸੀ। ਉਹਦਾ ਅ, ਉਹਦੇ ਗਾਣਿਆਂ 'ਚ ਉਹਦਾ ਅੰਦਾਜ਼ ਦੇਸੀ ਹੈ, ਲਿਰਿਕਸ ਦੇਸੀ ਹਨ, ਹੈ ਨਾ? ਤੇ ਅ, ਇੱਕੋ ਹੀ ਨਾਂ ਹੈ, Geeta Zaildar.
Thank you ਜੀ, thank you ਜੀ, Thank you ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਜਿੰਨੇ ਵੀ ਦੇਖ ਰਹੇ ਨੇ ਸਾਨੂੰ। ਕੀ ਨਾਮ ਹੈ ਅੱਜ ਪ੍ਰੋਗਰਾਮ ਦਾ?
Desi stars.
Desi star. ਪਹਿਲਾ ਪਹਿਲਾ ਮੈਂ ਲੱਕੀ ਬੰਦਾ ਜਿਹੜਾ ਪਹਿਲੀ ਮੈਨੂੰ ਇਹਨਾਂ ਨੇ ਅੱਜ ਦੇਸੀ ਸਟਾਰ ਵਿੱਚ ਲਿਆ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਪਹਿਲਾਂ ਇਹ ਦੱਸੋ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈ ਅਸੀਂ ਤੁਹਾਨੂੰ ਦੇਸੀ ਬੁਲਾ ਰਹੇ ਹਾਂ?
ਨਹੀਂ ਜੀ, ਮੈਂ ਹੈਗਾ ਹੀ ਦੇਸੀ ਆ। ਬੰਦਾ ਕਹਿੰਦੇ ਜਿੱਦਾਂ ਦਾ ਹੋਣਾ ਹੋਣਾ ਚਾਹੀਦਾ, ਜਿੱਦਾਂ ਦਾ ਹੁੰਦਾ ਆ, ਜੇ ਉਹਦੀ ਉਹ ਅਸਲੀਅਤ ਬਾਹਰ ਸਾਹਮਣੇ ਰਵੇ ਲੋਕਾਂ ਨੇ ਤਾਂ ਚੰਗੀ ਗੱਲ ਹੈ।
ਹੂੰ ਹੂੰ because ਕਈ ਅ, ਬੁਰਾ ਮੰਨ ਜਾਂਦੇ ਨੇ ਜਾਂ ਸਾਨੂੰ ਦੇਸੀ ਨਾ ਕਹੋ।
ਨਹੀਂ ਨਹੀਂ, ਦੇਸੀ ਦੇਸੀ ਬੰਦਿਆਂ ਨੂੰ ਤਾਂ ਹਰ ਜਗ੍ਹਾ ਤੇ ਜਾ ਕੇ ਝੰਡੇ ਗੱਡੇ ਨੇ। ਸੋ ਦੇਸੀ ਹੋਣਾ ਮੇਰੇ ਲਈ ਮਾਣ ਦੀ ਗੱਲ ਹੈ।
ਹੂੰ ਮਾਣ ਦੀ ਗੱਲ ਹੈ, ਪਰ ਹੁਣ ਜਿਹੜਾ ਤੁਹਾਡਾ ਇੱਕ ਨਵਾਂ ਟਰੈਕ ਹੈ ਜਿਹੜਾ ਆਲਰੇਡੀ ਖੁੱਲ ਵੀ ਚੁੱਕਿਆ ਸਾਰਿਆਂ ਸਾਹਮਣੇ, ਹੈ ਨਾ?
ਹਾਂਜੀ,
ਲੋਕੀ ਹੌਲੀ ਹੌਲੀ ਉਹਨੂੰ ਵੇਖਣ ਵੇਖਣ ਵੀ ਵਾਲੇ ਹਨ। ਸੋ ਅ, ਉਸ 'ਚ ਤੁਸੀਂ ਇੰਨੇ ਦੇਸੀ ਨਹੀਂ ਲੱਗ ਰਹੇ, ਉਹ ਥੋੜਾ ਅੰਗਰੇਜ਼ੀ ਹੈ।
ਐਕਚੁਅਲੀ ਨਾ ਦੇਸੀ ਵਾਲਾ ਕੰਮ ਪਹਿਲਾਂ ਕਰ ਲਿਆ ਦੋ ਕੁ ਮਹੀਨੇ ਪਹਿਲਾਂ, ਪਲਾਟ ਵਾਲਾ, ਤੇ ਹੁਣ ਥੋੜਾ ਜਿਹਾ ਚੇਂਜ ਕਰਨਾ ਸੀ ਮੈਂ, ਇਸ ਕਰਕੇ ਇਹ ਗਾਣਾ, ਨਵਾਂ ਗਾਣਾ ਥੋੜਾ ਬਾਹਰਲੀਆਂ ਲੋਕੇਸ਼ਨਾਂ ਦਾ ਸ਼ੂਟ ਕੀਤਾ Nain Dunali.
ਪਲਾਟ ਵਾਲਾ, ਬਿਲਕੁਲ। ਹੂੰ ਹੂੰ ਅੱਛਾ, ਹੂੰ
ਤੇ ਮੈਂ ਕਿਹਾ ਚਲੋ ਟਰਾਈ ਕਰਦੇ ਆ, ਸ਼ਾਇਦ ਆਪਾਂ ਵੀ ਅੰਗਰੇਜ਼ ਬਣ ਜਾਈਏ ਨਾ। ਟਰਾਈ ਕੋਸ਼ਿਸ਼ ਕੋਸ਼ ਟਰਾਈ ਤਾਂ ਕਰਨੀ ਪੈਣੀ ਆ ਹੁਣ, ਇਹ ਤਾਂ ਹੁਣ ਲੋਕ ਦੱਸਣਗੇ ਬਣੇ ਜਾਂ ਨਹੀਂ ਬਣੇ।
ਬੜੇ ਫਿਰ ਬੜੇ ਵੇਖਿਆ ਅਸੀਂ ਤੁਹਾਡੇ ਸ਼ੂਜ਼, ਹੈ ਨਾ, ਜਿੰਨਾ ਕੁ ਸਾਨੂੰ ਵੇਖਣ ਨੂੰ ਮਿਲਿਆ ਹੈ, ਤੇ ਲੋਕੇਸ਼ਨ ਬਹੁਤ ਹੀ ਬਿਊਟੀਫੁਲ ਹੈ।
ਹਾਂਜੀ,
ਅ, ਮੈਂ ਬਹੁਤ ਗੈਸ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਤੋਂ ਨਹੀਂ ਹੋਇਆ।
ਹਾਂ ਹਾਂ, ਉਹ ਉਹ ਸਪੇਨ ਵਿੱਚ ਹੈ, ਇੱਕ ਸਿਟੀ ਪੈਂਦਾ ਮਾਲਾਗਾ, ਉੱਥੇ ਸ਼ੂਟ ਕਰਕੇ ਆਏ ਸਪੇਨ 'ਚ।
ਉਹ ਕਿਹੜੀ ਲੋਕੇਸ਼ਨ ਹੈ? ਓਕੇ, ਅੱਛਾ, ਵੈਰੀ ਨਾਈਸ।
ਹਾਂਜੀ, ਸਪੈਸ਼ਲੀ ਉੱਥੇ ਕਾਫੀ ਫਿਲਮਾਂ ਪਹਿਲਾਂ ਹਿੰਦੀ ਸ਼ੂਟ ਹੋਈਆਂ ਤੇ ਪਹਿਲਾ ਪੰਜਾਬੀ ਗਾਣਾ ਜਿਹੜਾ ਉਹ ਉਹਨਾਂ ਲੋਕੇਸ਼ਨਾਂ ਤੇ ਸ਼ੂਟ ਕਰਕੇ ਆਏ। ਬਹੁਤ ਮਿਹਨਤ ਕਰਨੀ ਪਈ ਕਿਉਂਕਿ ਸਾਨੂੰ ਲੱਭਣ ਲਈ ਇਹੋ ਜਿਹੀਆਂ ਲੋਕੇਸ਼ਨ ਜਿਹੜੀਆਂ ਦੇਖਣ ਨੂੰ ਦਿਖ ਤਾਂ ਜਾਂਦੀਆਂ ਫੋਟੋਆਂ 'ਚ ਪਤਾ, ਪਰ ਉਹਨਾਂ ਨੂੰ ਲੱਭਣਾ ਬਹੁਤ ਔਖਾ, ਮੈਂ ਕਿਹੜੇ ਕੰਟਰੀਜ਼ ਦੀਆਂ ਹੋਣਗੀਆਂ ਨਾ। ਸੋ ਅਸੀਂ ਬੜੀ ਮਿਹਨਤ ਕਰਕੇ ਮਹੀਨਾ ਡੇਢ ਮਹੀਨਾ ਲੱਭੀ, ਫਿਰ ਉੱਥੇ ਜਾ ਕੇ ਸ਼ੂਟ ਕੀਤਾ।
ਅੱਛਾ, ਤਾਂ ਇਹ ਆਈਡੀਆ ਕਾਹਦਾ ਸੀ ਕਿ ਸਪੇਨ ਹੀ ਜਾ ਕੇ ਸ਼ੂਟ ਕਰਨਾ ਹੈ, ਜਾਂ ਪਹਿਲਾਂ ਕਿਤੇ ਵੇਖਿਆ ਹੋਇਆ ਸੀ, ਤੁਹਾਡੇ ਮਾਈਂਡ 'ਚ ਸੀ ਕਿ ਨਹੀਂ ਕਰਨਾ?
ਨਹੀਂ, ਐਕਚੁਅਲੀ ਨਾ ਮੈਂ ਇੱਕ ਪਿਕਚਰ ਦੇਖ ਫੋਟੋ ਦੇਖੀ ਸੀ ਕਿਸੇ ਸਾਈਟ ਤੇ ਪਈ ਹੋਈ, ਉਹ ਬਲੌਗ ਮੈਨੂੰ ਇੰਨਾ ਅੱਛਾ ਲੱਗਾ, ਮੈਂ ਕਿਹਾ ਯਾਰ ਕਦੀ ਨਾ ਕਦੀ ਇਸ ਜਗ੍ਹਾ ਤੇ ਆਪਾਂ ਸ਼ੂਟ ਜ਼ਰੂਰ ਕਰਨਾ ਗਾਣਾ।
ਹੂੰ ਹੂੰ ਅੱਛਾ, ਹੂੰ
ਸੋ ਕੁਦਰਤੀ ਸਾਡਾ ਗਾਣਾ ਵੀ ਇਦਾਂ ਦਾ ਬਣ ਗਿਆ, ਦੇਸੀ ਸਟਾਈਲ ਤੋਂ ਹਟ ਕੇ ਸੀ। ਸੋ ਮੈਂ ਸੋਚਿਆ ਵੀ ਲੱਭਦੇ ਹਾਂ ਲੋਕੇਸ਼ਨ, ਉਸ ਕੁਦਰਤੀ ਸਾਨੂੰ ਮਿਲ ਗਈ, ਤਾਂ ਕਰਕੇ ਉੱਥੇ ਸ਼ੂਟ ਕੀਤਾ।
ਬਟ ਬਹੁਤ ਵਧੀਆ ਗੱਲ ਹੈ because ਫਿਰ ਬਜਟ ਵੀ ਉਹਨਾਂ ਵੱਧ ਜਾਂਦਾ ਹੈ ਨਾ। ਸੋ ਪੰਜਾਬੀ ਗਾਣੇ ਉੱਥੇ ਜਾਂ ਟ੍ਰਿਪਲ ਹੋ ਜਾਂਦਾ।
ਬਜਟ ਡਬਲ ਤੋਂ ਟ੍ਰਿਪਲ ਹੋ ਜਾਂਦਾ ਜੀ। ਹਾਂ
ਸੋ ਪੰਜਾਬੀ ਗਾਣੇ ਸਪੇਨ 'ਚ ਜਾ ਕੇ ਸ਼ੂਟ ਹੋ ਰਹੇ ਨੇ, it's a good thing.
ਹਾਂ, ਚੰਗੀ ਗੱਲ ਹੈ, ਕੋਸ਼ਿਸ਼ ਕਰਦੇ ਆ ਜੀ। ਜੇ ਇਸ ਗਾਣੇ ਨੂੰ ਵਧੀਆ ਰਿਸਪੌਂਸ ਮਿਲਿਆ, ਹੋ ਸਕਦਾ ਕਿਸੇ ਹੋਰ ਕੰਟਰੀ ਜਿੱਥੇ ਕਦੀ ਪੰਜਾਬੀ ਗਾਣਾ ਕੋਈ ਨਹੀਂ ਸ਼ੂਟ ਹੋਇਆ, ਮੈਂ ਉੱਥੇ ਇੱਕ ਵਾਰੀ ਫੇਰ ਦੁਬਾਰਾ ਸ਼ੂਟ ਕਰਨ ਦੀ ਟਰਾਈ ਕਰੂੰਗਾ, ਜੇ ਇਹ ਗਾਣੇ ਨੂੰ ਅੱਛਾ ਰਿਸਪੌਂਸ ਮਿਲਦਾ ਤਾਂ।
ਨੈਣਾਂ ਦੀ ਰਫਲ ਦੁਨਾਲੀ ਤੂੰ ਸਾਡੇ ਵੱਲ ਨੂੰ ਤਾਣੀ, ਮੈਡਮ ਦਿਲ ਸਾਨੂੰ ਦੇ ਦੇ ਆਪਾਂ ਆ ਹਾਣੋ ਹਾਣੀ।
ਸ਼ੂਟਿੰਗ ਦਾ ਕੋਈ ਐਕਸਪੀਰੀਅੰਸ ਸ਼ੇਅਰ ਕਰੋ ਸਾਡੇ ਨਾਲ।
ਸ਼ੂਟਿੰਗ ਦਾ ਐਕਸਪੀਰੀਅੰਸ ਨਹੀਂ, ਉੱਥੇ ਦੇ ਲੋਕਾਂ ਨੂੰ ਆਪਣੀ ਨਾ ਇੰਗਲਿਸ਼ ਆਉਂਦੀ ਹੈ ਤੇ ਪੰਜਾਬੀ ਤਾਂ ਆਉਂਦੀ ਨਹੀਂ ਨਾ, ਸੋ ਉਹਨਾਂ ਨਾਲ ਇਸ਼ਾਰਿਆਂ ਨਾਲ ਕੰਮ ਹੁੰਦਾ ਸੀ।
ਪੰਜਾਬੀ ਤਾਂ
ਕਈ ਬੰਦੇ ਤਾਂ ਇਦਾਂ ਦੇ ਜਿਹੜੇ ਇਸ਼ਾਰਿਆਂ ਨਾਲ ਸਮਝਾਉਣ ਵਾਲਾ ਕੰਮ ਸੀ। ਉੱਥੇ ਦਾ ਇੱਕ ਲੋਕ ਸਾਡਾ ਮੁੰਡਾ ਦੋਸਤ ਬਣ ਗਿਆ ਅਲਵਾਰੋ, ਉਹ ਸਾਡਾ ਪਹਿਲਾਂ ਟੈਕਸੀ ਡਰਾਈਵਰ ਸੀ, ਮਗਰੋਂ ਭਰਾ ਵਰਗਾ ਮੇਰੇ ਨਾਲ ਰਿਲੇਸ਼ਨ ਬਣ ਗਿਆ। ਉਹਨੇ ਸਾਨੂੰ ਬਹੁਤ ਸਪੋਰਟ ਕੀਤੀ, ਉਹਨੂੰ ਇੰਗਲਿਸ਼ ਵੀ ਆਉਂਦੀ ਸੀ। ਉਹ ਗਾਂਹ ਫਿਰ ਸਪੇ ਆਪਣੀ ਸਪੈਨਿਸ਼ ਵਿੱਚ ਉਹਨਾਂ ਨੂੰ ਸਮਝਾਉਂਦਾ ਵੀ ਇਹ ਇਹ ਕਹਿਣਾ ਚਾਹੁੰਦੇ ਆ।
ਹੂੰ
ਡਾਇਰੈਕਟਰ ਨਵਰਾਜ ਰਾਜਾ ਸੀ, ਉਹਨੂੰ ਵੀ ਮੇਰੇ ਵਾਂਗੂ ਅੰਗਰੇਜ਼ੀ ਆਉਂਦੀ ਹੈ ਨਾ, ਸੋ ਸਾਡੀ ਅੰਗਰੇਜ਼ੀ ਕਈ ਵਾਰ ਉਹਨਾਂ ਨੂੰ ਸਮਝ ਨਹੀਂ ਆਉਂਦੀ। ਫਿਰ ਹੌਲੀ ਹੌਲੀ ਉਹ ਸਾਨੂੰ ਐਕਸਪਲੇਨ ਕਰਕੇ ਤਾਂ ਅਸੀਂ ਬੜੇ ਮੁਸ਼ਕਲ ਨਾਲ ਗਾਣਾ ਸ਼ੂਟ ਕੀਤਾ ਉੱਥੇ।
ਬਿਲਕੁਲ। ਸੋ ਤੁਸੀਂ ਸਪੈਨਿਸ਼ ਸਿੱਖਣ ਦੀ ਕੋਸ਼ਿਸ਼ ਕੀਤੀ ਥੋੜੀ ਬਹੁਤੀ?
ਸਪੈਨਿਸ਼ ਨਹੀਂ, ਮੈਂ ਇੱਕ ਵਰਡ ਆਉਂਦਾ ਮੈਨੂੰ, ਓਲਾ, ਉਹ ਹੈਲੋ ਕਹਿੰਦੇ ਓਲਾ, ਉਹ ਉਹੀ ਮੈਨੂੰ ਯਾਦ ਰਿਹਾ।
ਓਕੇ,
ਤੇ ਉਹਨਾਂ ਨੂੰ ਵੀ ਅਸੀਂ ਬੱਲੇ ਬੱਲੇ ਸਿਖਾ ਕੇ ਆਏ ਆ ਸਪੈਨਿਸ਼ ਵਾਲੇ ਨੂੰ।
ਅੱਛਾ, ਵੈਰੀ ਨਾਈਸ ਜੀ।
ਤੇ ਜਿਹੜਾ ਮੁੰਡਾ ਸਾਡਾ ਅਲਵਾਰੋ ਸੀ, ਉਹਦਾ ਨਾਂ ਸੀਗਾ ਵੀ ਤੈਨੂੰ ਯਾਰ ਸਾਨੂੰ ਔਖਾ ਲੱਗਦਾ ਅਲਵਾਰੋ, ਭੁੱਲ ਜਾਂਦਾ ਹੁਣ ਤਾਂ ਬੋਲ ਬੋਲ ਕੇ ਨਾ ਬਾਰ-ਬਾਰ ਕਹਿ ਕੇ ਆਉਂਦਾ ਯਾਦ ਹੈ। ਪਰ ਜਦੋਂ ਪਹਿਲਾਂ ਦੋ ਦਿਨ ਫਿਰ ਅਸੀਂ ਉਹਦਾ ਨਾਂ ਅਲਵਾਰੋ ਤੋਂ ਬਦਲ ਕੇ ਅੰਬੀ ਰੱਖ ਲਿਆ। ਜਦੋਂ ਉਹਨੂੰ ਅੰਬੀ ਕਹਿਣਾ ਉਹਨੇ ਫਿਰ ਭੱਜਾ ਹੀ ਹੋਣਾ ਵੀ ਹਾਂ ਮੈਨੂੰ ਕੋਈ ਮੇਰੀ ਲੋੜ ਹੋਣੀ ਇਹਨੂੰ।
ਅੱਛਾ, ਵੈਰੀ ਨਾਈਸ। ਅੱਛਾ ਗੀਤਾ, ਇਹ ਜਿਹੜਾ ਟਰੈਕ ਹੈ ਇਸ ਦਾ ਜਨਰ ਕੀ ਜਨਰ ਹੈ?
ਹਾਂਜੀ,
ਮਤਲਬ ਰੋਮਾਂਟਿਕ ਜਿਹਾ ਟਰੈਕ ਲੱਗ ਰਿਹਾ।
ਰੋਮਾਂਟਿਕ ਟਰੈਕ ਹੈ। ਹਾਂਜੀ, ਬਿਲਕੁਲ ਰੋਮਾਂਟਿਕ ਸਟਾਈਲ ਦਾ ਗਾਣਾ ਹੈ।
ਹੂੰ ਹੂੰ ਹੂੰ
ਬਹੁਤ ਟਾਈਮ ਬਾਅਦ, ਹਾਰਟ ਬੀਟ ਤੋਂ, ਬੁੱਕਲ ਤੋਂ ਬਾਅਦ ਬੜੇ ਟਾਈਮ ਬਾਅਦ ਮੈਂ ਇਹੋ ਜਿਹੇ ਇਦਾਂ ਦਾ ਗਾਣਾ ਕੀਤਾ।
ਹੂੰ
ਸੋ ਮੈਂ ਕੋਸ਼ਿਸ਼ ਕਰ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਮੈਟਰੋ ਸਿਟੀਜ਼ ਦੇ ਜਿੰਨੇ ਯੰਗਸਟਰ ਨੇ ਉਹਨਾਂ ਨੂੰ ਇਹ ਗਾਣਾ ਜ਼ਰੂਰ ਪਸੰਦ ਆਵੇ, ਕਿਉਂਕਿ ਪੰਜਾਬੀ ਦੇਸੀ ਸਟਾਈਲ ਦੇ ਮੇਰੇ ਗਾਣੇ ਤਕਰੀਬਨ ਆਉਂਦੇ ਰਹਿੰਦੇ ਆ। ਇਹ ਇੱਕ ਐਸਾ ਗਾਣਾ ਵੀ ਮੈਟਰੋ ਸਿਟੀਆਂ ਨੂੰ ਉਹ ਮੈਨੂੰ ਲੱਗਦਾ ਵੀ ਉੱਥੇ ਦੇ ਲੋਕਾਂ ਨੂੰ ਚੰਗਾ ਲੱਗੇ।
ਤੇਰੀ ਮਸਤਾਨੀ ਚਾਲ ਤੇ ਗੱਭਰੂ ਨੇ ਸ਼ਰਤਾਂ ਲਾਉਂਦੇ, ਮਹਿਫਲ ਵਿੱਚ ਗੱਲਾਂ ਕਰਕੇ ਮੈਨੂੰ ਨੇ ਰੋਜ਼ ਸਤਾਉਂਦੇ।
ਅੱਛਾ, ਵਿਚਕਾਰ ਤੁਸੀਂ ਥੋੜੇ ਬਹੁਤੇ ਵਾਇਲੈਂਸ ਵਾਲੇ ਗੀਤਾਂ 'ਚ ਵੀ ਫਸ ਗਏ ਸੀ, ਹੈ ਨਾ?
ਹਾਂਜੀ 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 ਹਾਂਜੀ
ਕੁਝ ਨਾ ਕੁਝ ਕੁਝ ਤੁਸੀਂ ਕਰਨ ਲੱਗੇ ਸੀ, ਉਹ ਕੀ ਸੀ?
ਹਾਂ, ਐਕਚੁਅਲੀ ਜਦੋਂ ਨਾ ਕੋਈ ਮਾਹੌਲ ਚੱਲਦਾ ਹੁੰਦਾ, ਉਦੋਂ ਜਿੰਨੇ ਵੀ ਆਰਟਿਸਟ ਨੇ ਉਹਨਾਂ ਨੂੰ ਉਸ ਮਾਹੌਲ ਦੇ ਵਿੱਚ ਜ਼ਿਆਦਾ ਨਹੀਂ, ਥੋੜ੍ਹੀ ਬਹੁਤੀ ਤਾਂ ਆਪਣਾ ਕੁਛ ਨਾ ਕੁਛ ਦੇਣਾ ਪੈਂਦਾ, ਕਿਉਂਕਿ ਲੋਕਾਂ ਨੂੰ ਲੱਗਦਾ ਨਹੀਂ ਵੀ ਮਾਹੌਲ ਤੋਂ ਹਟ ਕੇ ਗੱਲਾਂ।
ਹੂੰ
ਉਦੋਂ ਸਾਰੇ ਗਾਣੇ ਇਹੋ ਜਿਹੇ ਚੱਲੇ, ਡਾਂਗਾਂ ਚੱਕ ਲਈਆਂ, ਜੇ ਹੋ ਗਿਆ। ਫਿਰ ਮੈਂ ਕਿਹਾ ਚਲੋ ਇੱਕ ਅੱਧਾ ਅਸੀਂ ਵੀ ਕਰ ਲੈਂਦੇ ਹਾਂ। ਪਰ ਹੁਣ ਅਸੀਂ ਕੋਈ ਇਹੋ ਜਿਹਾ ਗਾਣਾ ਹਾਲੇ ਫਿਲਹਾਲ ਨਹੀਂ ਕਰ ਰਹੇ। ਹਾਲੇ ਅਸੀਂ ਸਾਰੇ ਗਾਣੇ ਇੱਦਾਂ ਦੇ ਕਰ ਰਹੇ ਹਾਂ ਜਿਹੜੇ ਜਾਂ ਤਾਂ ਬਿਲਕੁਲ ਪੰਜਾਬੀ ਦਾ ਲੋਕਾਂ ਦਾ ਸਟਾਈਲ ਹੋਵੇ ਜਾਂ ਬਿਲਕੁਲ ਸ਼ਹਿਰੀ ਜੋ ਲੋਕਾਂ ਦਾ ਸਟਾਈਲ ਹੈ। ਹਾਂਜੀ,
ਸੋ ਵੈਸੇ ਤੁਸੀਂ ਹੱਕ 'ਚੋਂ ਵਾਇਲੈਂਸ ਗੀਤਾਂ ਵਿੱਚ?
ਨਹੀਂ ਮੈਂ ਤਾਂ ਕਿਸੇ ਹੱਕ 'ਚ ਵੀ ਨਹੀਂ, ਮੈਂ ਤਾਂ ਜੀ ਸਟੇਜਾਂ ਤੇ ਇਹ ਗੱਲ ਕਹਿੰਦਾ ਵੀ ਹਾਂ ਹਾਂ ਆਸ਼ਿਕ ਬਣ ਜਾਓ, ਕਿਸੇ ਨੂੰ ਪਿਆਰ ਕਰੋ।
ਹੂੰ because ਹਾਂ, ਮੈਂ ਸੁਣਿਆ ਹੈ ਕਿ ਤੁਸੀਂ ਵੈਲੀ ਨਾ ਬਣੋ, ਤੁਸੀਂ ਆਸ਼ਿਕ ਬਣ ਬਣ ਜਾਓ। ਹਾਂ ਹੂੰ ਹੂੰ ਹੂੰ
ਪਿਆਰ ਕਰਨਾ ਕੋਈ ਮਾੜੀ ਚੀਜ਼ ਨਹੀਂ। ਪਿਆਰ ਨਾਲ ਦੁਨੀਆ ਸਮਝ ਕੇ ਦੁਨੀਆ ਵਿੱਚ ਖੁਸ਼ੀ ਵੱਧਦੀ ਹੈ।
ਹੂੰ
ਗੋਲੀਆਂ ਚਲਾਉਣ ਨਾਲ, ਇਹਨਾਂ ਚੀਜ਼ਾਂ, ਲੜਾਈਆਂ ਝਗੜਿਆਂ ਨਾਲ ਵੈਰ ਵਿਰੋਧ ਵੱਧਦਾ, ਦੁਸ਼ਮਣੀਆਂ ਤਾਂ ਵੈਸੇ ਹੀ ਲੋਕਾਂ ਦੀਆਂ ਕੰਟਰੀਜ਼ ਦੀਆਂ ਆਪਸ ਵਿੱਚ ਬਹੁਤ ਬਣ ਗਈਆਂ। ਸੋ ਟਰਾਈ ਕਰੋ ਵੀ ਪਿਆਰ ਇੱਕ ਦੂਜੇ ਨਾਲ ਕਰੀਏ।
ਠੀਕ ਹੈ। ਸੋ ਇਹ ਜਿਹੜਾ ਅ, ਭੰਗੜਾ ਫਲੇਵਰ ਹੈ ਇਸ ਦਾ ਜਾਂ ਮਤਲਬ ਬੀਟ Song ਹੈ ਜਾਂ ਕਿ ਹਿਪ ਹੌਪ ਹੈ ਜਾਂ ਕੀ ਹੈ?
ਇਹ ਐਕਚੁਅਲੀ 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 ਇਹਦੀ ਬੀਟ ਜਿਹੜੀ ਥੋੜੀ ਥੋੜੀ ਸਿਮਿਲਰ ਜਿੱਦਾਂ ਹਾਰਟ ਬੀਟ ਦੀ ਸੀ, ਇਹੋ ਜਿਹੀ ਸਟਾਈਲ ਦੀ ਹੈ।
ਹਾਂ, ਇਹਦੇ ਮਿਊਜ਼ਿਕ। ਹੂੰ ਓਕੇ।
ਬਟ ਇੱਕ ਅਸੀਂ ਗਾਣਾ ਦਾ ਇੱਕ ਸੈਕਿੰਡ ਵਰਜਨ ਹੋਰ ਬਣਾਇਆ ਹੋਇਆ ਜਿਹੜਾ ਬਿਲਕੁਲ ਟੋਟਲੀ ਕਲੱਬ ਬੀਟ ਹੋਏਗਾ, ਉਹ ਵੀ ਅਸੀਂ ਸ਼ੂਟ ਕਰ ਰਹੇ ਹਾਂ।
ਅੱਛਾ
ਦੋ ਵਾਰੀ ਗਾਣਾ ਰਿਲੀਜ਼ ਕਰਨਾ ਅਸੀਂ।
ਅੱਛਾ, ਇੰਨਾ ਪਸੰਦ ਆ ਗਿਆ ਮਤਲਬ।
ਹਾਂ, ਉਸ ਕੋਸ਼ਿਸ਼, ਹਾਂ ਮੈਨੂੰ ਬੰਨੇ ਉਹ ਬੀਟ ਬਹੁਤ ਪਸੰਦ ਹੈ ਜਿਹੜੀ ਸੈਕਿੰਡ ਟਾਈਮ ਬਣਾਈ। ਸੋ ਮੇਰੀ ਕੋਸ਼ਿਸ਼ ਹੈ ਵੀ ਯਾਰ ਇਹਨੂੰ ਦੁਬਾਰਾ ਇੱਕ ਵਾਰੀ ਫੇਰ ਰਿਲੀਜ਼ ਕਰਾਂਗੇ ਅਗਰ ਇਹਦਾ ਬਹੁਤ ਅੱਛਾ ਰਿਸਪੌਂਸ ਮਿਲਦਾ।
ਇਹਨੂੰ ਲਿਖਿਆ ਵੀ ਤੁਸੀਂ ਹੈ?
ਮੈਂ ਖੁਦ ਲਿਖਿਆ, ਹਾਂਜੀ ਜੀ।
ਅੱਛਾ, Because ਅਕਸਰ ਤੁਹਾਡੇ ਗੀਤਾਂ 'ਚ ਨਾ ਕੁੜੀਆਂ ਨਾਲ ਥੋੜਾ ਬਹੁਤਾ ਉਹ ਛੇੜਖਾਨੀ ਜਿਹੀ ਐਂਡ ਕੁਝ ਨਾ ਕੁਝ ਕਮੈਂਟ, ਕਦੇ ਕੰਪਲੀਮੈਂਟ ਹੁੰਦਾ ਹੈ। ਹੁਣ ਜਿਵੇਂ ਤੁਸੀਂ ਕਹਿ ਰਹੇ ਹੋ Nain Dunali, ਹੈ ਨਾ?
ਹਾਂਜੀ, ਇਹ Nain Dunali ਜਿਹੜਾ ਗਾਣਾ ਜਦੋਂ ਤੁਸੀਂ ਸਥਾਈ ਤੋਂ ਬਿਨਾਂ ਜਦੋਂ ਬਾਕੀ ਦੇ ਸਾਰੇ ਅੰਤਰੇ ਸੁਣੇ ਜਾਣਗੇ ਤਾਂ ਇਸ ਸਾਰੇ ਗਾਣੇ ਦੇ ਵਿੱਚ ਕੁੜੀਆਂ ਦੀ ਸਿਫਤ ਕੀਤੀ ਹੋਈ ਹੈ, ਹੈਨਾ?
ਹੂੰ ਓ ਵੈਰੀ ਗੁੱਡ, Thank God. <laughs> ਮੈਂ ਬਹੁਤ ਖੁਸ਼ ਹਾਂ ਇਸ ਗੱਲ ਤੋਂ, because ਕੁੜੀਆਂ ਨੂੰ ਬਹੁਤ ਮਾੜਾ ਕਿਹਾ ਜਾਂਦਾ ਹੈ ਪੰਜਾਬੀ ਗਾਇਕੀ 'ਚ।
ਪਿਛਲੀ ਵਾਰੀ ਨਾ ਪਿਛਲੀ ਬਿਲਕੁਲ ਆਬਵੀਅਸਲੀ ਮੇਰੇ ਪਲਾਟ ਗਾਣੇ ਵਿੱਚ ਵੀ ਕੁੜੀ ਨੂੰ ਬਹੁਤ ਮਿਹਣੇ ਮਾਰੇ ਗਏ ਸੀ ਨਾ, ਮੈਂ ਆਪ ਮੰਨਦਾ ਇਹ ਗੱਲ, ਪਰ ਉਹਦੇ ਨਾਲ
ਬਹੁਤ ਜ਼ਿਆਦਾ। ਤੁਸੀਂ ਏਦਾਂ ਕਰੋ, ਤੁਹਾਡੇ ਕੋਲ ਚਾਲੀ ਕਿੱਲੇ ਨੇ ਨਾ, ਦੋ ਕਿੱਲੇ ਮੈਨੂੰ ਦੇ ਦਿਓ।
ਤੁਸੀਂ ਲੈ ਲਓ ਜਾਂ ਸਾਰੇ ਲੈ ਲਓ ਤੁਸੀਂ, ਕੋਈ ਗੱਲ ਨਹੀਂ। ਤੇ ਇਸ ਕਰਕੇ ਇਸ ਗਾਣੇ ਵਿੱਚ ਕੁੜੀ ਦੀ ਬਹੁਤ ਸਿਫਤ ਕੀਤੀ ਹੋਈ ਹੈ ਬਈ ਤੂੰ ਇੰਨੀ ਸੋਹਣੀ ਹੈ, ਜਦੋਂ ਅਗਲੇ ਅੰਤਰੇ ਦੇਖੇ ਜਾਣਗੇ ਤਾਂ ਬੜੇ ਉਹਨੂੰ ਬੜੇ ਪਿਆਰੇ ਜਿਹੇ ਤਰੀਕੇ ਨਾਲ ਕੁੜੀ ਦੀ ਸਿਫਤ ਬਣਦੀ ਵੀ ਹੈ, ਕਿਉਂਕਿ ਮੇਲ ਫੀਮੇਲ ਦਾ ਇੱਕ ਸੁਮੇਲ ਹੈ, ਉਹਦੇ ਨਾਲ ਦੁਨੀਆ ਚੱਲਦੀ, ਸੋ ਦੋਨਾਂ ਨੂੰ ਬਰਾਬਰਤਾ ਦੇਣੀ ਚਾਹੀਦੀ ਹੈ।
ਹੂੰ ਹੂੰ
ਤੇ ਇਸ ਗਾਣੇ 'ਚ ਮੈਂ ਕੋਸ਼ਿਸ਼ ਕੀਤੀ ਹੈ ਕੁੜੀਆਂ ਨੂੰ ਅੱਗੇ ਲਿਆ ਕੇ ਲਿਆਉਣ ਦੀ।
ਟੂ ਸੀਟਰ ਗੱਡੀ ਦੇ ਵਿੱਚ ਫੁੱਲ ਕਰਕੇ ਵੂਫਰ ਛੱਡਿਆ, ਬੈਠੀ ਜਿੰਮੀ ਚੂ ਝਾੜ ਕੇ ਗੀਤੇ ਦਾ ਪੈਸਾ ਲੱਗਿਆ। ਜੁੜ ਕੇ ਬਹਿ ਜ਼ੈਲਦਾਰ ਨਾ ਵੇਗਸ ਦੀ ਸੈਰ ਕਰਾਉਣੀ।
ਤੇ ਜੇ ਓਵਰਆਲ ਗੀਤਾ ਗੱਲ ਕੀਤੀ ਜਾਵੇ, ਤੁਸੀਂ ਕਿਵੇਂ ਆਪਣੇ ਸੌਂਗਸ ਚੂਜ਼ ਕਰਦੇ ਹੋ ਜਾਂ ਕਿਵੇਂ ਲਿਖਦੇ ਹੋ? ਮਤਲਬ ਸੋਚਦੇ ਹੋ ਕਿ ਅੱਛਾ ਇੱਦਾਂ ਦਾ ਲਿਖਣਾ ਹੈ ਜਾਂ ਇੱਦਾਂ ਦਾ ਚੂਜ਼ ਕਰਨਾ ਹੈ?
ਐਕਚੁਅਲੀ ਸੋਚਣ ਦਾ ਸਿਸਟਮ ਇਹ ਹੈ ਜੀ, ਪਤਾ ਨਹੀਂ ਕਦੋਂ ਕਿਹੜਾ ਥਾਟ ਆ ਜਾਣਾ।
ਹੂੰ
ਕਈ ਵਾਰੀ ਉਹ ਚੀਜ਼ ਲੋਕਾਂ ਨੂੰ ਪਸੰਦ ਆ ਜਾਂਦੀ ਹੈ। ਕੋਈ ਇਦਾਂ ਨਹੀਂ ਪੱਕਾ ਨਹੀਂ ਹੁੰਦਾ ਵੀ ਯਾਰ ਆਪਾਂ ਇਸ ਚੀਜ਼ ਤੇ ਗਾਣਾ ਲਿਖਣਾ, ਇਦਾਂ ਦਾ ਕੁਝ ਨਹੀਂ।
ਹੂੰ
ਇਹ ਗਾਣਾ ਬਿਲਕੁਲ ਇਦਾਂ ਬਣਿਆ ਵੀ ਦੇਸੀ ਕਰੂ ਦੇ ਸਟੂਡੀਓ 'ਚ ਮੈਂ ਕੋਈ ਹੋਰ ਗਾਣਾ ਆਪਣਾ ਰਿਕਾਰਡ ਕਰਨ ਗਿਆ ਸੀ, ਉਹਨਾਂ ਨੇ ਮੈਨੂੰ ਕਿਹਾ ਭਾਜੀ, ਕਹਿੰਦੇ ਇੱਕ ਬੀਟ ਬਣੀ ਹੈ, ਮੈਨੂੰ ਲੱਗਦੀ ਵੀ ਅੱਛੀ, ਮੈਨੂੰ ਸੁਣਾਈ, ਮੈਨੂੰ ਬਹੁਤ ਚੰਗੀ ਲੱਗੀ ਬੀਟ।
ਅੱਛਾ,
ਤੇ ਅਸੀਂ ਉੱਥੇ ਬੈਠੇ ਬੈਠਿਆਂ ਨੇ ਅੱਧੇ ਘੰਟੇ 'ਚ ਗਾਣਾ ਲਿਖਿਆ, ਉੱਥੇ ਰਿਕਾਰਡ ਕੀਤਾ, ਉਸੇ ਦਿਨ ਲਿਖਿਆ, ਰਿਕਾਰਡ ਸਾਰਾ ਉਸੇ ਦਿਨ ਦਾ ਹੋਇਆ ਹੋਇਆ।
ਓਕੇ,
ਤੇ ਉਹ ਇੰਨਾ ਵਧੀਆ ਸਾਨੂੰ ਲੱਗਾ ਕਿ ਅਸੀਂ ਉਹਨੂੰ ਗਾਣੇ ਨੂੰ ਸਪੇਨ ਸ਼ੂਟ ਕਰਨ ਚਲੇ ਗਏ। ਸੋ ਇਹ ਇਹ ਕੁਦਰਤ ਹੈ, ਪਤਾ ਨਹੀਂ ਕਦੋਂ ਕਿਹੜੀ ਚੀਜ਼ ਲਿਖ ਹੋ ਜਾਣੀ ਹੈ।
ਵੈਰੀ ਨਾਈਸ। ਬਿਲਕੁਲ। ਤੇ ਅਦਰਵਾਈਜ਼ ਤੁਹਾਨੂੰ ਅੱਜ ਕੱਲ੍ਹ ਇੰਡਸਟਰੀ 'ਚ ਜੋ ਟ੍ਰੈਂਡ ਚੱਲ ਰਿਹਾ ਹੈ ਨਾ, because ਤੁਹਾਨੂੰ I think ਕਾਫੀ ਸਮਾਂ ਹੋ ਗਿਆ, ਦੋ ਹਜ਼ਾਰ ਛੇ ਤੋਂ ਤੁਸੀਂ ਅ, ਸ਼ੁਰੂਆਤ ਕੀਤੀ ਸੀ, ਹੈ ਨਾ?
ਹਾਂਜੀ ਹਾਂਜੀ, ਛੇ ਤੋਂ ਜੀ ਆਲਮੋਸਟ ਦਾ ਨੌ ਦਸ ਸਾਲ ਹੋ ਚੱਲੇ।
ਆਲਮੋਸਟ ਅਗਲਾ ਸਾਲ ਮਤਲਬ ਟੈਂਥ ਈਅਰ ਹੋਣ ਵਾਲਾ ਹੈ ਨਾ।
ਹਾਂਜੀ ਬਿਲਕੁਲ,
ਤੇ ਜੇ ਤੁਸੀਂ ਆਪਣੇ ਸਫ਼ਰ ਵੱਲ ਵੇਖਦੇ ਹੋ ਜਾਂ ਕਿ because ਤੁਸੀਂ ਕਾਫੀ ਪਹਿਲਾਂ ਤੋਂ ਸ਼ੁਰੂਆਤ, ਹੁਣ ਕਾਫੀ ਨਏ ਸਿੰਗਰਸ ਆ ਗਏ ਹੈ ਨਾ, but you have survived since then.
ਬਹੁਤ ਆ ਗਿਆ ਜੀ। ਹਾਂ ਹਾਂਜੀ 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 ਹਾਂ ਬਿਲਕੁਲ ਬਿਲਕੁਲ,
ਹਾਂ, ਸੋ ਤੁਸੀਂ ਬਹੁਤ ਚੇਂਜਸ ਵੇਖੇ ਹੋਣੇ ਹੈ, ਬਹੁਤ ਕੁਝ ਡਿਜੀਟਲ ਬਹੁਤ ਚੇਂਜਸ ਆਏ ਨੇ।
ਸਾਰਾ ਕੁਝ ਚੇਂਜ ਹੋ ਗਿਆ ਜੀ, ਇੰਡਸਟਰੀ ਸਾਰੀ ਬਦਲ ਕੇ ਇੱਧਰ ਉੱਧਰ ਹੋ ਗਈ ਹੈ।
ਹੂੰ
ਪਰ ਜਿੰਨੇ ਵੀ ਨਵੇਂ ਮੁੰਡੇ ਆਏ ਨੇ ਜਿਹੜੇ ਅੱਛਾ ਕੰਮ ਕਰ ਰਹੇ ਨੇ, ਉਹਨਾਂ ਨੂੰ welcome ਹੈ, ਕਿਉਂਕਿ ਜਿੱਦਣ ਮੈਂ ਆਇਆ ਸੀ ਮੈਂ ਵੀ ਨਵਾਂ ਹੀ ਸੀ, ਜਿਹੜੇ ਮੇਰੇ ਤੋਂ ਸੀਨੀਅਰ ਸੀ ਉਹਨਾਂ ਨੇ welcome ਕੀਤਾ ਖੁਸ਼ੀ ਨਾਲ।
ਹੂੰ ਬਿਲਕੁਲ।
ਸੋ ਵਧੀਆ ਗੱਲ ਹੈ, ਇੰਡਸਟਰੀ ਨੂੰ ਅਗਰ ਅੱਗੇ ਚਲਾਉਣਾ ਤਾਂ ਨਵੇਂ ਜਿਹੜੇ ਯੰਗਸਟਰ ਆਉਣੇ ਚਾਹੀਦੇ, ਹਰੇਕ ਫੀਲਡ ਵਿੱਚ ਹੀ, ਕੋਈ ਵੀ ਬਿਜ਼ਨਸ ਹੈ, ਨਵੇਂ ਆਉਣੇ ਚਾਹੀਦੇ, ਨਹੀਂ ਤਾਂ ਪੁਰਾਣੇ ਕਿੰਨਾ ਚਿਰ ਕੰਮ ਕਰੀ ਜਾਣੇ, ਬੰਦਾ ਕੰਮ ਕਰ ਕਰਕੇ ਥੱਕ ਵੀ ਜਾਂਦਾ ਨਾ, ਸੋਚ ਵੀ ਚੇਂਜ ਹੁੰਦੀ ਹੈ ਉਮਰ ਦੇ ਹਿਸਾਬ।
ਹੂੰ ਤੁਸੀਂ ਥੱਕੇ ਹੋ?
ਨਹੀਂ, ਮੈਂ ਹਾਲੇ ਨਹੀਂ ਥੱਕਿਆ, ਮੈਂ ਤਾਂ ਹਾਲੇ ਤਾਂ ਮੈਂ ਮੈਂ ਤਾਂ ਹਾਲੇ ਹੋਰ ਦਸ ਪੰਦਰਾਂ ਸਾਲ ਲੋਕਾਂ ਨੂੰ ਥਕਾਊਂਗਾ ਜਿਹੜੇ ਮੇਰੇ ਵੱਲ ਦੇਖਦੇ।
ਤੁਹਾਡੇ ਤਾਂ ਨਵੀਂ ਨਵੀਂ ਐਨਰਜੀ ਵੇਖਣ ਨੂੰ ਮਿਲੀ ਹੈ, ਰੈੱਡ ਬੁੱਲ।
ਸੋ ਇਸ ਕਰਕੇ ਨਵੇਂ ਆਉਣੇ ਚੰਗੀ ਗੱਲ ਹੈ, ਹਰ ਕੰਮ 'ਚ ਨਵਾਂ ਬੰਦਾ ਜ਼ਰੂਰ ਆਉਣਾ ਚਾਹੀਦਾ ਤੇ ਮੇਰੇ ਵੱਲੋਂ welcome ਹੈ ਨਵੇਂ ਮੁੰਡਿਆਂ ਨੂੰ।
ਬਿਲਕੁਲ। ਇੱਕ ਹਰ ਹਰ ਬੰਦਾ ਕਹਿੰਦਾ ਯਾਰ Geeta Zaildar 'ਚ ਐਨਰਜੀ ਬਹੁਤ ਹੈ, ਹੈ ਨਾ? ਗਾਣਿਆਂ 'ਚ ਹੋਵੇ, ਵੈਸੇ ਵੇਖ ਲਓ, ਆਫ ਸਕਰੀਨ ਵੇਖ ਲਓ, ਐਨਰਜੈਟਿਕ ਰਹਿੰਦਾ। ਇੰਨੀ ਐਨਰਜੀ ਕਿੱਥੋਂ ਆਉਂਦੀ ਹੈ?
ਇੰਨੇ ਤਾਂ ਤੁਹਾਡੇ ਵਰਗੇ ਸੱਜਣ ਮਿੱਤਰ ਜਿਹੜੇ ਫੈਨਸ ਨੇ ਜਾਂ ਇਹੀ ਦਿੰਦੇ ਨੇ ਐਨਰਜੀ। ਤਾਂ ਜਦੋਂ ਕੰਮ ਤੁਹਾਨੂੰ ਵਧੀਆ ਮਿਲਦਾ, ਤੁਹਾਡੇ ਕੰਮ ਨੂੰ ਲੋਕ ਐਪਰੀਸ਼ੀਏਟ ਕਰਦੇ ਆ, ਫਿਰ ਬੰਦੇ ਦਾ ਹੋਰ ਕੰਮ ਕਰਨ ਨੂੰ ਹੌਸਲਾ ਵੱਧਦਾ।
ਹੂੰ
ਸੋ ਐਨਰਜੀ ਇਹੀ ਇਹੀ ਹੈ ਮੇਰੀ ਤਾਂ।
ਨੈਣਾਂ ਦੀ ਰਫਲ ਦੁਨਾਲੀ, ਤੂੰ ਸਾਡੇ ਵੱਲ ਨੂੰ ਤਾਣੀ, ਮੈਡਮ ਦਿਲ ਸਾਨੂੰ ਦੇ ਦੇ, ਆਪਾਂ ਆ ਹਾਣੋ ਹਾਣੀ।
ਸੋਸ਼ਲ ਮੀਡੀਆ ਤੇ ਅੱਜਕੱਲ ਬਹੁਤ ਪੰਜਾਬੀ ਮਿਊਜ਼ਿਕ ਹੈ ਨਾ ਪਪੂਲਰ ਹੋ ਰਿਹਾ ਹੈ, ਹਰ ਕਿਸੇ ਦਾ ਫੈਨ ਪੇਜ ਹੈ, ਹਰ ਕੋਈ ਮੇਨਟੇਨ ਕਰਦਾ।
ਹੂੰ ਹੂੰ
ਤੁਹਾਨੂੰ ਕਿੰਨਾ ਚਾਅ ਹੈ ਸੋਸ਼ਲ ਮੀਡੀਆ, ਫੇਸਬੁੱਕ ਦਾ ਜਾਂ ਇੰਸਟਾਗ੍ਰਾਮ ਦਾ? ਤੁਸੀਂ ਕਿਵੇਂ ਮੈਨੇਜ ਕਰਦੇ ਹੋ? ਤੁਹਾਨੂੰ ਔਖਾ ਲੱਗਦਾ ਜਾਂ ਮਤਲਬ ਠੀਕ ਹੈ?
ਨੋ, ਇਟਸ ਵਧੀਆ ਲੱਗਦਾ ਕਿਉਂਕਿ ਤੁਹਾਨੂੰ ਪਹਿਲਾਂ ਦਸ ਬਾਰਾਂ ਪੰਦਰਾਂ ਸਾਲ ਪਹਿਲਾਂ, ਚਲੋ ਮੈਨੂੰ ਤਾਂ ਦਸ ਸਾਲ ਹੀ ਹੋਏ ਨੇ ਆਏ ਨੂੰ ਇੰਡਸਟਰੀ, ਉਦੋਂ ਆਰਟਿਸਟ ਨੂੰ ਫੀਡਬੈਕ ਹੀ ਨਹੀਂ ਸੀ ਮਿਲਦੀ ਵੀ ਮੈਂ ਜੋ ਕੀਤਾ ਉਹਦਾ ਕਿੰਨਾ।
ਵਧੀਆ। ਹੂੰ
ਹੁਣ ਤੁਹਾਨੂੰ right away on the spot ਤੁਸੀਂ ਕੁਝ ਦਿੰਦੇ ਹੋ ਤਾਂ ਤੁਹਾਨੂੰ ਉਹਦਾ ਹੀ ਪਤਾ ਲੱਗ ਜਾਂਦਾ। ਕਈ ਲੋਕ ਵੈਸੇ ਜਿਹੜੇ ਲੋਕਾਂ ਨੌਨਸੈਂਸ ਲੋਕ ਵੀ ਹੈਗੇ ਨੇ ਸੋਸ਼ਲ ਮੀਡੀਆ ਤੇ, ਜਿਹੜੇ ਕਿ ਜਿਨ੍ਹਾਂ ਦਾ ਕੰਮ ਹੀ ਹੈ ਵੀ ਗਲਤ ਮਲਤ ਬੋਲਣਾ, ਉਹਨਾਂ ਨੂੰ ਇਗਨੋਰ ਜ਼ਿੰਦਗੀ 'ਚ ਕਰਨਾ ਹੀ ਚਾਹੀਦਾ।
ਹੂੰ
ਉਹ ਉਹ ਚੰਗੇ ਬੰਦੇ ਨੂੰ ਬੋਲਣਗੇ, ਉਹ ਮਾੜੇ ਨੂੰ ਬੋਲਣ, ਉਹਨਾਂ ਦਾ ਕੰਮ ਹੀ। ਉਹਨਾਂ ਨੇ ਤਾਂ ਜਾਂਦੇ ਕਹਿੰਦੇ ਇੱਕ ਬੰਦਾ ਹੁੰਦਾ ਜਿਹਨ ਚੁਆਤੀ ਲਾਉਣੀ ਹੁੰਦੀ, ਅੱਗ ਲਾ ਕੇ ਆਪ ਸਾਈਡ ਤੇ ਬਣਾ, ਚਲੋ ਠੀਕ ਹੈ ਹੁਣ ਬਈ ਸਵਾਦ। ਉਹਨਾਂ ਲੋਕਾਂ ਦੀ ਨਹੀਂ ਪਰਵਾਹ ਕਰਨੀ ਚਾਹੀਦੀ। ਪਰ ਸੋਸ਼ਲ ਮੀਡੀਆ ਜਿੰਨਾ ਵੀ ਉਹ ਅੱਛਾ ਹੈ, ਲੋਕਾਂ ਨੂੰ ਜਲਦੀ ਫੀਡਬੈਕ ਮਿਲਦੀ ਹੈ, ਤੁਹਾਡੀ ਗੱਲ ਕਹੀ ਜਲਦੀ ਲੋਕਾਂ ਤੱਕ ਪਹੁੰਚਦੀ ਹੈ।
ਉਹ ਗਾਣਾ ਵੀ ਫਿਰ ਹੋ ਜਾਏ, because ਹੁਣ ਤਾਂ ਸਾਰਿਆਂ ਨੇ ਸੁਣ ਲਿਆ ਤੇ ਹੁਣ ਸਾਡੇ ਵਿਊਅਰਸ ਵੀ ਐਕਸਕਲੂਸਿਵਲੀ ਸੁਣ ਲੈਣ।
ਹਾਂ ਬਿਲਕੁਲ ਬਿਲਕੁਲ। ਹੂੰ ਮੈਂ ਵਿੱਚੋਂ ਸੁਣਾਉਣਾ ਗਾਣਾ ਤੁਹਾਨੂੰ।
ਠੀਕ ਹੈ, ਵਿੱਚ ਸੁਣਾਓ।
ਮੁੰਡਾ ਕੁੜੀ ਨੂੰ ਕਹਿੰਦਾ, ਤੇਰੀ ਮਸਤਾਨੀ ਚਾਲ ਤੇ ਗੱਭਰੂ ਨੇ ਸ਼ਰਤਾਂ ਲਾਉਂਦੇ, ਮਹਿਫਲ ਵਿੱਚ ਗੱਲਾਂ ਕਰਕੇ ਮੈਨੂੰ ਨੇ ਰੋਜ਼ ਸਤਾਉਂਦੇ, ਮੇਥੋਂ ਨਹੀਂ ਸੁਣਿਆ ਜਾਂਦਾ ਮੈਂ ਵੀ ਹਾਂ ਆਮ ਪ੍ਰਾਣੀ, ਨੈਣਾਂ ਦੀ
ਨੈਣਾਂ ਦੀ ਰਫਲ ਦੁਨਾਲੀ, ਤੂੰ ਸਾਡੇ ਵੱਲ ਨੂੰ ਤਾਣੀ, ਮੈਡਮ ਦਿਲ ਸਾਨੂੰ ਦੇ ਦੇ, ਆਪਾਂ ਆ ਹਾਣੋ ਹਾਣੀ।
ਆਪਾਂ ਆ ਹਾਣੋ ਹਾਣੀ।
ਵੈਰੀ ਨਾਈਸ ਜੀ। ਸੋ ਹੁਣ ਕੁਝ ਪੰਜ ਕੁਐਸਚਨਸ ਨੇ ਮੇਰੇ ਕੋਲ, ਤੁਸੀਂ ਫਟਾਫਟ ਉਹਨਾਂ ਦੇ ਆਨਸਰਸ ਦੇਣੇ ਆ, ਠੀਕ ਹੈ ਜੀ?
ਹਾਂਜੀ ਠੀਕ ਹੈ ਜੀ, ਮੈਨੂੰ ਆਉਂਦੇ ਹੋਏ ਜ਼ਰੂਰ ਦਊਂਗਾ ਜੀ ਆਨਸਰ।
ਨਹੀਂ, ਬਹੁਤ ਸਿੰਪਲ ਨੇ।
ਹਾਂਜੀ,
ਤੁਹਾਡਾ ਇੰਡਸਟਰੀ 'ਚ ਬੈਸਟ ਫਰੈਂਡ ਕੌਣ ਹੈ?
ਸਾਰੇ ਇੰਡਸਟਰੀ ਦੇ ਕਲਾਕਾਰ ਮੇਰੇ ਬੈਸਟ ਫਰੈਂਡ ਨੇ, ਮੇਰੀ ਸਾਰਿਆਂ ਨਾਲ ਬਣਦੇ ਆ।
ਮਤਲਬ ਕੋਈ ਕੋਈ ਤੁਹਾਡੇ ਨਾਲ ਕਲੋਜ਼ ਹੋਵੇ।
ਮੇਰੀ ਸੱਚੀ ਗੱਲ ਹੈ ਵੀ ਮੇਰਾ ਪੰਗਾ ਪੈ ਜਾਣਾ ਫਿਰ, ਸਾਰੇ ਬਹੁਤ ਕਲੋਜ਼ ਨੇ, ਅਸੀਂ ਇਕੱਠੇ ਹੀ ਰਹਿੰਦੇ ਤਕਰੀਬਨ।
ਅੱਛਾ, ਬੈਸਟ ਐਨੀਮੀ ਦੱਸ ਦਿਓ ਫਿਰ, ਬੈਸਟ ਦੁਸ਼ਮਣ ਕਿਹੜਾ ਤੁਹਾਡਾ?
ਦੁਸ਼ਮਣ ਕੋਈ ਨਹੀਂ ਇੰਡਸਟਰੀ 'ਚ, ਕੋਈ ਬੰਦਾ ਦੁਸ਼ਮਣ ਨਹੀਂ। ਵੈਸੇ ਕੋਈ ਨਾ ਕੋਈ ਹੋਊਗਾ ਵੀ ਤੇ ਚੱਲ ਕੋਈ ਗੱਲ ਨਹੀਂ, ਉਹਨੂੰ ਵਿਚਾਰੇ ਨੂੰ ਕਾਹਨੂੰ ਤੰਗ ਕਰਨਾ, ਦੁਖੀ ਹੋਏਗਾ।
ਨਹੀਂ, ਫਿਰ ਇੱਕ ਚੀਜ਼ ਤਾਂ ਦੱਸੋ ਨਾ, ਜਾਂ ਫਰੈਂਡ ਦੱਸੋ ਜਾਂ ਐਨੀਮੀ ਦੱਸੋ, ਕੁਝ ਤਾਂ ਦੱਸੋ।
ਬੈਸਟ ਫਰੈਂਡ ਹੁਣ ਮੈਂ ਕੀ ਕਿਹਨੂੰ ਕਹਾਂ, ਬਾਕੀਆਂ ਨੇ ਕਹਿਣਾ ਅਸੀਂ ਨਹੀਂ ਤੇਰੇ ਬੈਸਟ ਫਰੈਂਡ, ਵੀ ਲੜਾਈ ਫਿਰ ਰੌਲਾ ਪੈ ਜਾਣਾ। ਬੈਸਟ ਦੁਸ਼ਮਣ ਉਹ ਹੈ ਜਿਹੜਾ ਜੀ ਪੰਜਾਬੀ ਇੰਡਸਟਰੀ ਦਾ ਨੁਕਸਾਨ ਕਰਦਾ।
ਹੂੰ ਉਹ ਕੌਣ ਕਰਦਾ?
ਜਿਹੜੇ ਦੋ ਦੋ ਨੰਬਰ ਦੇ ਵੀਡੀਓ ਪਾਉਂਦੇ ਨੇ ਨਾ, ਦੋ ਨੰਬਰ ਜਾਂ ਕਹਿੰਦੇ ਨੇ ਡੁਪਲੀਕੇਟ ਸਾਈਟਾਂ ਦੇ ਗਾਣਾ ਜਿਹੜਾ ਵੀ ਪਾਉਂਦਾ, ਪਹਿਲਾ ਜਿਹੜਾ ਗਾਣਾ ਪਾਉਂਦਾ ਉਹ ਦੁਸ਼ਮਣ ਹੈ ਸਾਡਾ।
ਹੂੰ ਬਿਲਕੁਲ, ਕਾਪੀ ਦਾ ਵੀ ਕਾਫੀ ਟ੍ਰੈਂਡ ਚੱਲ ਰਿਹਾ ਹੈ ਨਾ ਇੱਥੇ।
ਹਾਂ ਬਿਲਕੁਲ, ਹਾਂਜੀ।
ਅੱਛਾ, best director,
Best director, video director ਮੈਂ ਨਵਰਾਜ ਰਾਜੇ ਕਹੂੰਗਾ ਕਿਉਂਕਿ ਉਹਨੇ ਗਾਣਾ ਸ਼ੂਟ ਕੀਤਾ ਜੀ।
video director? ਨਹੀਂ, ਵੈਸੇ because ਤੁਸੀਂ ਇੰਨੇ ਡਾਇਰੈਕਟਰਸ ਨਾਲ ਕੰਮ ਕੀਤਾ ਪਹਿਲੇ, ਹੈ ਨਾ?
ਸਾਰੇ ਅੱਛੇ ਨੇ, ਬਸ ਸਾਰੇ ਵਧੀਆ ਕੰਮ ਕਰਦੇ ਨੇ ਤੇ ਫਿਲ ਨਵਰਾਜ ਨਾਲ ਮੈਂ ਬਹੁਤ ਬਹੁਤ ਸਾਰੇ ਵੀਡੀਓ ਕੀਤੇ ਨੇ, ਨਵਰਾਜ ਨਾਲ ਮੇਰਾ ਵਧੀਆ ਬਣਦੀ ਹੈ।
ਹੂੰ ਕਿਹਦੇ ਨਾਲ ਤੁਸੀਂ ਕੰਫਰਟੇਬਲ ਫੀਲ ਕਰਦੇ ਹੋ ਜਾਂ, ਹੈ ਨਾ? ਅੱਛਾ ਅੱਛਾ, ਠੀਕ ਹੈ। ਤੇ best music director?
Best music director ਜੀ ਮੈਨੂੰ ਸੁਖਸ਼ਿੰਦਰ ਸ਼ਿੰਦਾ ਭਾਜੀ ਲੱਗਦੇ ਨੇ ਕਿਉਂਕਿ ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ।
ਅੱਛਾ, ਹੂੰ ਸੋ because ਦੇਸੀ ਕਰੂ ਨਾਲ ਤੁਸੀਂ ਕਾਫੀ ਕੰਮ ਕਰ ਰਹੇ ਹੋ ਅੱਜਕੱਲ੍ਹ, ਹੈ ਨਾ?
ਹਾਂਜੀ, ਦੇਸੀ ਕਰੂ ਤਾਂ ਹੈਗੇ ਹੀ ਨੇ, ਪਰ ਅਸੀਂ ਸਾਰੇ ਜਿੱਦਾਂ ਅਸੀਂ ਸਾਡੇ ਤੋਂ ਸੀਨੀਅਰ ਨੇ, ਪਰ ਜਿਹੜਾ ਜਿਹੜਾ ਕੰਮ ਸ਼ਿੰਦਾ ਭਾਜੀ ਨੇ ਕੀਤਾ ਉਹ ਬਾ ਕਮਾਲ ਸੀ।
ਇਹ ਵੀਡੀਓ ਵੀ ਦੇਸੀ ਕਰੂ ਹੈ। ਹਾਂ,
ਅੱਜ ਵੀ ਕਰਦੇ ਨੇ, ਪਰ ਪਹਿਲਾਂ ਉਹਨਾਂ ਨੇ ਬੜਾ ਕਮਾਲ ਕੰਮ ਕੀਤਾ।
ਠੀਕ ਹੈ। ਤੇ ਹੁਣ ਤੱਕ ਦਾ ਤੁਹਾਡਾ ਬੈਸਟ Song, ਤੁਹਾਡਾ ਹੀ ਆਪਣਾ ਵੀ ਕੋਈ?
ਹਾਏ ਓ ਰੱਬਾ, ਆਹ ਪੁੱਠਾ ਕੰਮ ਪੁੱਛ ਲਿਆ। ਸਭ ਤੋਂ ਬੈਸਟ ਤਾਂ ਮੈਨੂੰ ਲੱਗਦਾ ਜੀ
ਚੱਕ ਚੱਕ ਕੇ ਜਾਂ ਚਿੱਟਾ ਸੂਟ ਜਾਂ ਹਾਰਟ ਬੀਟ?
ਜਾਂ ਐਕਚੁਅਲੀ ਇਹ ਗਾਣੇ ਬਹੁਤ ਜ਼ਿਆਦਾ ਹਿੱਟ ਹਿੱਟ ਹੋਏ ਨੇ, ਹਾਰਟ ਬੀਟ ਬਹੁਤ ਹਿੱਟ ਹੋਇਆ, ਕਣੀਆਂ ਬਹੁਤ ਹਿੱਟ, ਸੀਟੀ ਬਹੁਤ ਹਿੱਟ, ਬਟ ਜਿਹੜਾ ਮੈਨੂੰ ਗਾਣਾ ਪਸੰਦ ਸੀ ਉਹ ਸੀ ਨਾਗਾਂ ਵਰਗੇ ਨੈਣ ਕੁੜੀ ਦੇ, ਨਾਗਾਂ ਵਰਗੇ ਨੈਣ।
ਅੱਗੇ
ਅੱਛਾ, ਸਾਰਾ ਸੁਣਨਾ ਜੀ।
ਮਤਲਬ ਇੱਕ ਥੋੜਾ ਜਿਹਾ ਲੱਗਦਾ ਸੁਣਾਓ।
ਸੁਬਾਹ ਨੂੰ ਤੱਕੀਏ ਸ਼ਰਬਤ ਲੱਗਦੇ, ਸ਼ਾਮ ਨੂੰ ਦਾਰੂ ਲੱਗਦੇ, ਸ਼ਾਮ ਢਲੀ ਦੇ ਮਗਰੋਂ ਮਿੱਤਰੋ ਹੋਰ ਭੁਲੇਖੇ ਪੈਣ ਕੁੜੀ ਦੇ, ਨਾਗਾਂ ਵਰਗੇ ਨੈਣ ਕੁੜੀ ਦੇ, ਨਾਗਾਂ ਵਰਗੇ ਨੈਣ।
ਹੂੰ ਸੋ ਨਿਆਣਾ ਦੇ ਇਹਨਾਂ ਤੇ ਬਹੁਤ ਫੋਕਸ ਰਹਿੰਦਾ Geeta Zaildar ਦਾ,
ਕਿਉਂਕਿ ਨੈਣ ਨੈਣ ਹੀ ਸਾਰੇ ਜਿਹੜੇ ਜਿੰਨੇ ਜਿੰਨੇ ਵੀ ਕਾਰਨਾਮੇ ਕਰਦੇ ਨੇ ਉਹ ਕੁੜੀਆਂ ਦੇ ਨੈਣ ਹੀ ਕਰਦੇ ਨੇ।
ਕੁੜੀਆਂ ਦੇ ਵੀ ਤੇ ਮੁੰਡਿਆਂ ਦੇ ਵੀ, ਸਿਰਫ ਕੁੜੀਆਂ ਨੂੰ ਨਾ ਕਹੋ, ਠੀਕ ਹੈ।
ਹਾਂ
ਸੋ ਦੇਸੀ ਸਟਾਰਸ ਇੱਥੇ ਹੀ ਮੁੱਕਦਾ, ਪਰ ਉਸ ਤੋਂ ਪਹਿਲਾਂ ਹੀ ਬਹੁਤ ਇੰਪੋਰਟੈਂਟ ਸੈਗਮੈਂਟ ਹੈ, ਥੋੜਾ ਜਿਹਾ ਤਿੱਖਾ ਵੀ ਹੈ।
ਹਾਂਜੀ,
ਸੈਗਮੈਂਟ ਦਾ ਨਾਮ ਹੈ ਤਿੱਖਾ ਸਵਾਲ।
ਪੁੱਛੋ।
ਸੋ Geeta Zaildar ਤੋਂ ਤਿੱਖਾ ਸਵਾਲ ਇਹ ਹੈ, ਇਹਨਾਂ ਦੇ ਲੇਟੈਸਟ Song ਤੋਂ ਰਿਲੇਟਡ ਹੀ ਹੈ, ਹੈ ਨਾ, Nain Dunali.
ਹਾਂਜੀ ਹਾਂਜੀ ਹੂੰ
ਜੇ ਆਪਾਂ Song ਦਾ ਮਿਊਜ਼ਿਕ ਸੁਣਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਸਾਨੂੰ ਇੱਕ ਬਾਲੀਵੁੱਡ Song ਦੀ ਕਾਪੀ ਲੱਗਦੀ ਹੈ ਬੀਟ।
ਹਾਂਜੀ, ਹਾਂ, I don't know ਜੀ। ਅਗਰ ਅਸੀਂ ਕਿਤੇ ਨਹੀਂ, ਮੈਂ ਕਾਪੀ ਨਹੀਂ ਕੀਤੀ, ਮੈਨੂੰ ਨਹੀਂ ਪਤਾ, ਹੋ ਸਕਦਾ ਮੈਂ ਇਹਦੇ ਚ ਗੱਲ ਕਰਦਾ, ਦੇਸੀ ਕਰੂ ਨੇ ਮਿਊਜ਼ਿਕ ਬਣਾਇਆ, ਉਹਨਾਂ ਨੇ ਮੈਨੂੰ ਬੀਟ ਸੁਣਾਈ, ਉਹਦੇ ਤੇ ਮੈਂ ਗਾ ਦਿੱਤਾ, ਹੋ ਸਕਦਾ ਉਹਨਾਂ ਨੇ ਕਿਤੇ ਚੱਕੀ ਹੋਵੇ।
You tell you tell about it. ਹਾਂ, ਹੂੰ
ਮੈਂ ਇਹਦੇ ਬਾਰੇ ਕੋਈ ਮੈਂ ਦੂਆ ਨਹੀਂ ਕਹਿੰਦਾ ਵੀ ਮੈਂ ਕਦੀ ਨਹੀਂ ਕਹੂੰਗਾ ਵੀ, ਪਰ ਅਸੀਂ ਮੈਨੂੰ ਨਹੀਂ ਪਤਾ ਇਹਦੇ ਬਾਰੇ।
ਅੱਛਾ,
ਉਹਨਾਂ ਨੂੰ ਤੁਸੀਂ ਜ਼ਰੂਰ ਪੁੱਛੋ, ਤੁਸੀਂ ਉੱਪਰ ਉਸ ਇੱਥੇ ਉੱਥੇ ਜਾਓ ਨਾ ਕਿ ਇਹ ਕੰਮ ਜੇ ਇਹਨੇ ਕੀਤਾ, ਮੈਂ ਹੁਣੇ ਫੋਨ ਕਰਕੇ ਪੁੱਛਾਂਗਾ ਜੀ ਉਹਨਾਂ ਨੂੰ।
ਜ਼ਰੂਰ, ਪਰ ਤੁਸੀਂ ਵੀ ਜ਼ਰੂਰ ਪੁੱਛੋ ਉਹਨਾਂ ਨੂੰ, Because ਇਹ ਗਾਣਾ ਸੀ।
ਅਗਰ ਹੈ ਤਾਂ ਅਸੀਂ ਕਿਸੇ ਚੰਗੀ ਚੀਜ਼ ਨੂੰ ਜੇ ਕਾਪੀ ਵੀ ਕੀਤਾ ਤਾਂ ਕਹਿੰਦੇ ਚੰਗੀ ਚੀਜ਼ ਨੂੰ ਕਾਪੀ ਕਰਕੇ ਦੁਬਾਰਾ ਰੀਮੇਕ ਕਰਨਾ ਉਹ ਕੋਈ ਮਾੜੀ ਗੱਲ ਨਹੀਂ।
ਹੂੰ ਹੂੰ ਨਹੀਂ, ਰੀਮੇਕ ਵੀ ਨਹੀਂ ਕੀਤਾ, ਉਹ ਪੂਰੀ ਦੀ ਪੂਰੀ ਬੀਟ ਹੀ ਕਾਪੀ ਕੀਤੀ ਹੋਈ ਹੈ। ਜਾ ਰੇ ਜਾ ਓ ਹਰਜਾਈ ਉਸ ਗਾਣੇ ਦਾ ਨਾਮ ਹੈ, ਬਾਲੀਵੁੱਡ ਦਾ ਹੀ ਗਾਣਾ ਸੀ ਰੀਮਿਕਸ, ਜਾ ਰੇ ਜਾ ਓ ਹਰਜਾਈ।
ਮੈਂ ਕਿਹੜਾ ਗਾਣਾ ਸੀ? ਕੋਈ ਨਹੀਂ, ਉਹਨਾਂ ਨੂੰ ਫੋਨ ਕਰਕੇ ਪੁੱਛਦਾ। ਮੈਨੂੰ ਤਾਂ ਕਿਉਂਕਿ ਮੈਂ ਹਿੰਦੀ ਗਾਣੇ ਬਹੁਤ ਘੱਟ ਸੁਣਦਾ, ਪੰਜਾਬੀ ਇੰਡਸਟਰੀ 'ਚ ਰਹਿਣੇ ਕਰਕੇ ਜ਼ਿਆਦਾ ਪੰਜਾਬੀ ਗਾਣੇ ਸੁਣਨੇ ਪੈਂਦੇ, ਪਰ ਅਸੀਂ ਮੈਨੂੰ ਇਹਦੇ ਬਾਰੇ ਕੋਈ ਕੁਝ ਨਹੀਂ ਪਤਾ।
ਹੂੰ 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 ਹੂੰ
ਤੁਸੀਂ ਮੈਨੂੰ ਦੱਸਿਆ, ਮੈਂ ਇਹਦੇ ਬਾਰੇ ਫਾਈਂਡ ਆਊਟ ਜ਼ਰੂਰ ਕਰੂੰਗਾ।
ਜੀ ਬਿਲਕੁਲ ਕਰਿਓ, ਐਂਡ ਸਾਡੇ ਨਾਲ ਗੱਲ ਕਰਨ ਲਈ ਬਹੁਤ ਬਹੁਤ ਸ਼ੁਕਰੀਆ, and all the best for your new Song.
Thank you ਜੀ, thank you.